ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਖ ਮੰਤਰੀ ਪੰਜਾਬ ਵੱਲੋਂ ਇੱਕ ਮਾਤਮ ਬਿਗਲ ਵਜਾਉਣ ਦਾ ਸੱਦਾ ਦਿੱਤਾ ਗਿਆ। ਇਹ ਤੇ ਬਹੁਤ ਲੋਕ ਵਿਰੋਧ ਕਰ ਰਹੇ ਆ। ਬਿਲਕੁਲ ਸਹੀ ਗੱਲ ਆ, ਮਾਤਮ ਦਾ ਬਿਗਲ ਪੰਜਾਬ 'ਚ ਨਹੀਂ ਵੱਜੇਗਾ ਤੇ ਹੋਰ ਕਿੱਥੇ ਵੱਜੇਗਾ? ਬਿਲਕੁਲ ਮਾਤਮ ਦਾ ਬਿਗਲ ਵੱਜਣਾ ਚਾਹੀਦਾ। ਜਿਸ ਪੰਜਾਬ ਅੰਦਰ ਬਲਾਤਕਾਰ ਦੇ ਕੇਸਾਂ 'ਚ ਬੰਦ ਰਾਮ ਰਹੀਮ ਵਰਗਿਆਂ ਨੂੰ ਲੋਕ ਗੁਰੂ ਮੰਨ ਕੇ ਪੂਜ ਰਹੇ ਆ ਤੇ ਸਰਕਾਰਾਂ ਉਹਨੂੰ ਜਦੋਂ ਚਿੱਤ ਚਾਹੁੰਦਾ ਫਰਲੋ ਦੇ ਦਿੰਦੀਆਂ, ਤੇ ਇਹ ਤੋਂ ਵੱਡਾ ਮਾਤਮ ਕੀ ਹੋਏਗਾ? ਮਾਤਮ ਦਾ ਬਿਗਲ ਵੱਜਣਾ ਚਾਹੀਦਾ, ਵੱਜਣਾ ਚਾਹੀਦਾ ਮਾਤਮ ਦਾ ਬਿਗਲ। ਇੱਥੇ ਉਮਰਾ ਨੰਗਲ ਵਰਗੇ ਐਸਪੀ ਦੇ ਅਹੁਦੇ ਤੇ ਪਹੁੰਚ ਗਏ, ਜਿਹੜੇ ਖਾਕੀ ਵਰਦੀ ਜਿਹਨੇ ਲੋਕਾਂ ਦੀ, ਪਬਲਿਕ ਦੀ ਰੱਖਿਆ ਕਰਨੀ ਹੁੰਦੀ ਆ, ਉਹਨਾਂ ਨੇ ਖਾਕੀ ਵਰਦੀ ਦੀ ਆੜ ਵਿੱਚ ਅਜਿਹਾ ਆਤੰਕ ਮਚਾਇਆ ਕਿ ਨੌਜਵਾਨਾਂ ਦੇ ਖੂਨ ਨਾਲ ਜਿਨ੍ਹਾਂ ਦੇ ਹੱਥ ਰੰਗੇ ਹੋਏ ਆ, ਤੇ ਇਦੂੰ ਵੱਡਾ ਮਾਤਮ ਕੀ ਹੋਏਗਾ? ਮਾਤਮ ਦਾ ਬਿਗਲ ਪੰਜਾਬ 'ਚ ਵੱਜਣਾ ਚਾਹੀਦਾ, ਵੱਜਣਾ ਚਾਹੀਦਾ ਮਾਤਮ ਦਾ ਬਿਗਲ। ਡਿਗਰੀਆਂ ਲੈ ਕੇ ਸਾਡੀਆਂ ਨੌਜਵਾਨ ਬੱਚੀਆਂ, ਸਾਡੇ ਨੌਜਵਾਨ ਬੱਚੇ ਵਾਟਰ ਬਾਕਸ ਦੀਆਂ ਟੈਂਕੀਆਂ ਤੇ ਚੜ੍ਹੇ ਹੋਏ ਆ, ਧਰਨੇ ਲਾ ਰਹੇ ਆ, ਡਾਂਗਾਂ ਖਾ ਰਹੇ ਆ, ਜਲੀਲ ਹੋ ਰਹੇ ਆ। ਮਾਤਮ ਦਾ ਬਿਗਲ ਪੰਜਾਬ 'ਚ ਨਹੀਂ ਵੱਜੇਗਾ ਤੇ ਕਿੱਥੇ ਵੱਜੇਗਾ? ਵੱਜਣਾ ਚਾਹੀਦਾ ਮਾਤਮ ਦਾ ਬਿਗਲ ਪੰਜਾਬ ਦੀ ਧਰਤੀ ਤੇ। ਜਦੋਂ ਜਥੇਦਾਰਾਂ ਨੂੰ ਹੁਕਮਰਾਨ ਆਪਦੇ ਘਰ ਸੱਦ ਕੇ ਧੌਣ ਤੇ ਗੋਡਾ ਰੱਖ ਕੇ ਰਾਮ ਰਹੀਮ ਵਰਗਿਆਂ ਨੂੰ ਬਿਨ ਮੰਗੀ ਮੁਆਫੀ ਦਵਾ ਦਿੰਦੇ ਆ, ਤੇ ਕਿਉਂ ਨਾ ਵੱਜਣਗੇ ਪੰਜਾਬ 'ਚ ਮਾਤਮ ਦੇ ਬਿਗਲ? ਵੱਜਣਾ ਚਾਹੀਦਾ ਮਾਤਮ ਦਾ ਬਿਗਲ, ਮਾਤਮ ਦਾ ਬਿਗਲ ਵੱਜਣਾ ਚਾਹੀਦਾ। ਲਾਲ ਬੱਤੀ ਵਾਲੀਆਂ ਗੱਡੀਆਂ ਦੇ ਵਿੱਚ ਪੰਜਾਬ ਦੇ ਅੰਦਰ ਨਸ਼ਾ ਵਿਕਦਾ, ਡੀਜੀਪੀ ਸਾਬਕਾ ਸ਼ਸ਼ੀਕਾਂਤ ਨੇ ਖੁਲਾਸੇ ਕੀਤੇ ਹੋਏ ਆ। ਪੁਲਿਸ ਦਾ ਰਹਿ ਚੁੱਕਿਆ ਡੀਐਸਪੀ ਸੇਖੋਂ ਸ਼ਰੇਆਮ ਵੱਡੇ ਵੱਡੇ ਅਫਸਰਾਂ ਦੇ, ਏ ਕਲਾਸ ਅਫਸਰਾਂ ਦੇ ਨਾਂ ਲੈ ਚੁੱਕਿਆ ਕਿ ਜਿਹੜੇ ਨਸ਼ਾ ਨਸ਼ਾ ਵੇਚਣ ਦੇ ਵਿੱਚ ਤਾਂ ਸ਼ਾਮਲ ਨੇ, ਤੇ ਕਿਉਂ ਨਾ ਵੱਜੇਗਾ ਪੰਜਾਬ 'ਚ ਜਿਹੜਾ ਹੈਗਾ ਮਾਤਮ ਦਾ ਬਿਗਲ? ਵੱਜਣਾ ਚਾਹੀਦਾ। ਆਮ ਘਰਾਂ ਦੇ ਬੱਚੇ ਹੈਲੀਕਾਪਟਰਾਂ 'ਚ ਕਰੋੜਾਂ ਉਡਾ ਰਹੇ ਨੇ, ਦਸ ਦਸ ਲੱਖ ਰੁਪਈਆ ਪੰਜਾਬ ਦੇ ਖਜ਼ਾਨੇ 'ਚੋਂ ਘੰਟੇ ਦਾ ਹਾਂ ਜਿਹੜਾ ਹੈਗਾ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਆ ਸੇਵਾ ਦੇ ਵਿੱਚ ਉੱਡ ਰਿਹਾ, ਅਰਬਾਂ ਰੁਪਈਆਂ ਦੇ ਇਸ਼ਤਿਹਾਰ ਤੇ ਪੈਸਾ ਬਰਬਾਦ ਹੋ ਰਿਹਾ, ਤੇ ਹੋਰ ਕਿੱਥੇ ਵੱਜੇਗਾ ਮਾਤਮ ਦਾ ਬਿਗਲ? ਬਿਲਕੁਲ ਸਹੀ ਗੱਲ ਆ ਭਗਵੰਤ ਮਾਨ ਹੁਣਾਂ ਦੀ, ਉਹਨਾਂ ਵੱਲੋਂ ਜਿਹੜਾ ਮਾਤਮ ਦਾ ਬਿਗਲ ਵਜਾਇਆ ਜਾ ਰਿਹਾ। ਹਾਂ, ਆ ਜਿਹੜੀਆਂ ਮੈਂ ਚੀਜ਼ਾਂ ਗਿਣਾਈਆਂ, ਇੱਥੇ ਮਾਤਮ ਦਾ ਬਿਗਲ ਵੱਜਣਾ ਚਾਹੀਦਾ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਨਹੀਂ ਬਿਗਲ ਵੱਜਣਾ ਚਾਹੀਦਾ। ਉੱਥੇ ਤਾਂ ਮੇਰੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਲਖਤੇ ਜਿਗਰਾਂ ਨੇ ਵਜ਼ੀਰ ਖਾਨ ਨੂੰ ਜੁੱਤੀ ਦੀ ਨੋਕ ਦਿਖਾ ਕੇ ਜਕਾਰੇ ਗਜਾਏ ਸੀ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਕਾਰੇ ਗੱਜਦੇ ਆ। ਚਮਕੌਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੇ ਪੌਣੇ ਉੱਨੀ ਸਾਲ ਦੇ ਪੁੱਤ ਦੀ ਸ਼ਹਾਦਤ ਨੂੰ ਅੱਖਾਂ ਨਾਲ ਵੇਖ ਕੇ ਜਕਾਰੇ ਛੱਡੇ ਸੀ। ਮਾਤਮ ਸ਼ਹਾਦਤਾਂ ਤੇ ਨਹੀਂ, ਮਾਤਮ ਉਹਨਾਂ ਗਿਰੀਆਂ ਹੋਈਆਂ ਹਰਕਤਾਂ ਤੇ ਮਨਾਉਣਾ ਚਾਹੀਦਾ ਜਿਹੜਾ ਪੰਜਾਬ ਦੀ ਧਰਤੀ ਤੇ ਪੈਦਾ ਹੋਏ ਰਾਜਨੀਤਿਕ ਧਾਰਮਿਕ ਵਿਗੜੇ ਹੋਏ ਲੀਡਰਾਂ ਨੇ ਗੰਦ ਪਾਇਆ ਹੋਇਆ, ਉਹਨਾਂ ਦੀਆਂ ਮਰੀਆਂ ਜ਼ਮੀਰਾਂ ਦਾ ਮਾਤਮ ਮਨਾਉਣਾ ਚਾਹੀਦਾ। ਸਾਹਿਬਜ਼ਾਦਿਆਂ ਦੀ ਸ਼ਹਾਦਤ ਚੜ੍ਹਦੀ ਕਲਾ ਦਾ ਪ੍ਰਤੀਕ ਆ। ਸਿੱਖ ਜਕਾਰੇ ਲਾਉਣਗੇ, ਮਾਤਮ ਨਹੀਂ ਮਨਾਉਣਗੇ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।